ਦਿਖਾਤੀ ਨਾ ਆਪਣੀ ਔਕਾਤ, ਹੈਂ?
ਇਹਦੇ ਵਿੱਚ ਔਕਾਤ ਵਾਲੀ ਕਿਹੜੀ ਗੱਲ ਵਾ? ਜਦੋਂ ਇਸ ਘਰ ਦੇ ਵਿੱਚ ਮੇਰੀ ਕੋਈ ਮੰਨਦਾ ਸੁਣਦਾ ਹੀ ਨਹੀਂ ਆ ਤੇ ਮੈਂ ਤੇ ਉਹੀ ਕਰੂੰਗੀ ਜੋ ਮੈਨੂੰ ਸਹੀ ਲੱਗੂਗਾ। ਤੁਸੀਂ ਜੋ ਕਰਨਾ ਨਾ ਕਰ ਲੋ।
ਤੇਰੇ ਵਰਗੀ ਜਨਾਨੀਆਂ ਨਾ, ਨਾ ਘਰ ਦੀਆਂ ਬਣਦੀਆਂ ਨਾ ਬਾਹਰ ਦੀਆਂ ਬਣਦੀਆਂ ਵਾ। ਬੇੜਾ ਗਰਕ ਕਰਕੇ ਰੱਖ ਦਿੰਦੀ ਘਰ ਦਾ।
ਗੁਰਨਾਮ, ਤੇ ਆ ਇਹਨੂੰ ਕੁੱਟ ਲਿਆ ਤੇ ਆ ਕੰਧ ਨੂੰ ਕੁੱਟ ਲਿਆ, ਕਿਰਨਾਂ ਦੇ ਮੱਥਾ ਲਾ ਕੇ ਬੈਠਾ। ਇਹਨੇ ਨੀਗਾ ਸੁਧਰਨਾ ਹੈਗਾ, ਨਾ ਇਹ ਸੁਧਰ ਸਕਦੀ। ਚੱਲ ਅਸੀਂ ਮੁੰਡਾ ਲਿਆਈਏ ਜਾ ਕੇ, ਉਹ ਉੱਥੇ ਰੋ ਰੋ ਕੇ ਇਹਨੇ ਬਿਮਾਰ ਹੋ ਜਾਣਾ, ਮੁੜ ਕੇ ਕਿੱਥੋਂ ਪੈਸੇ ਲਾਉਣੇ ਉਹਦੇ ਤੇ, ਉਹ ਵੇਂਦਾ ਨਾ ਸਦਾਈਆਂ ਵਾਂਗੂ।
ਆਹੋ ਲੈ ਆਓਗੇ, ਮੁੰਡੇ ਦਾ ਹੇਜ ਤੁਹਾਨੂੰ ਮਾਰਦਾ ਵਾ। ਆਪਣੇ ਘਰ ਦਾ ਨਾ ਸੋਚਿਓ, ਆਪਣੇ ਨਿਆਣੇ ਜਿਹੜੇ ਆ ਨਾ ਯਤੀਮਖਾਨੇ ਛੱਡ ਆਓ ਚੰਗਾ।
ਜੇ ਤੇਰੇ ਹਾਲਾਤ ਆ ਜੈਸਾ ਨਾ, ਤੂੰ ਮੈਨੂੰ ਵੀ ਕਰਕੇ ਰੱਖੀ ਜਿੰਨੀ ਤੈਨੂੰ ਸਮਝ ਲੱਗੀ ਨਾ।
ਕਾਹਦਾ ਕਰਕੇ ਰੱਖੇਂਗੀ ਮੈਂ? ਕਾਹਦੇ ਹਾਲਾਤ ਮੇਰੇ ਮਾੜੇ ਆ? ਦੱਸ ਨਾ ਮੈਨੂੰ।
ਤੂੰ ਜਿਹੜੀਆਂ ਪਲਾਨਿੰਗਾਂ ਸੋਚਦੀ ਦਿਮਾਗ ਦੇ ਵਿੱਚ, ਇਹ ਬੜੀਆਂ ਮਾੜੀਆਂ ਸਾਨੂੰ, ਇਹ ਘਰ ਦਾ ਬੇੜਾ ਗਰਕ ਕਰਾ ਦੇਣੀਆਂ ਸਾਨੂੰ ਮੈਂ।
ਕਾਹਦੀਆਂ ਪਲਾਨਿੰਗਾਂ ਸੋਚਦੀ ਆ ਮੈਂ? ਤੁਸੀਂ ਉਹਦਾ ਹੀ ਸੋਚੀ ਜਾਇਓ ਚੰਗਾ।
ਨਾ ਤੇਰਾ ਹੀ ਸੋਚਦੇ, ਤੂੰ ਭੁੱਖੀ ਮਰਨੀ ਘਰ 'ਚ, ਹੈਂ? ਮਾਰ ਕੇ ਰੱਖੂੰ ਪੁੱਠੇ ਤੇਰੇ ਤੇ ਚਪੇੜ ਇੱਕ ਹੋਰ।
ਮਾਰ ਲਾ, ਅੱਗੇ ਨਹੀਂ ਮਾਰੀ, ਅੱਗੇ ਘੱਟ ਮਾਰੀ ਆ ਤੁਸੀਂ? ਅੱਗੇ ਕਿਹੜੀ ਕਮੀ ਛੱਡਦੇ ਹੋ? ਜਦੋਂ ਜੀ ਕਰਦਾ ਤੁਸੀਂ ਮੈਨੂੰ ਕੁੱਟਣ ਲੱਗ ਪੈਂਦੇ ਈ ਹੋ।
ਉਹ ਤੇਰੀਆਂ ਆਦਤਾਂ ਹੀ ਛਿੱਤਰ ਖਾਣ ਵਾਲੀਆਂ ਵਾ ਚੰਗਾ, ਤੇ ਤੂੰ ਖਾਂਦੀ ਐਵੇਂ ਚੰਗਾ ਇੰਦਾ। ਤੇ ਚੱਲ ਮਾਤਾ, ਮੱਥੇ ਲੱਗਣੀ ਸੁਗਾਤ ਦੇ ਤੂੰ।
ਪਰਮਜੀਤ, ਮੈਨੂੰ ਜਿੱਦਾਂ ਦੇ ਨਿਆਣੇ ਇਹ ਆ ਨਾ, ਉਦਾਂ ਦਾ ਹੀ ਮੈਨੂੰ ਉਹ ਵਾ। ਇਹ ਉਦੋਂ ਵੱਧ ਤੇ ਉਹ ਮੈਨੂੰ ਉਦੋਂ ਵੱਧ ਵਾ। ਮੈਂ ਕਿੱਥੇ ਉਹਨੂੰ ਧੱਕਾ ਦੇਵਾਂ, ਦੱਸ ਨਾ ਮੈਨੂੰ ਵੀ।
ਇੱਥੇ ਤੇ ਗੱਲ ਆਉਂਦੀ ਆ ਵੀ ਉਹ ਤੁਹਾਨੂੰ ਉਦੋਂ ਵੱਧ ਵਾ, ਸਾਡੀ ਕਿਹੜੀ ਕੋਈ ਅਹਿਮੀਅਤ ਆ ਘਰ ਦੇ ਵਿੱਚ? ਉਹੋ ਹੀ ਤੁਹਾਨੂੰ ਚੰਗਾ ਲੱਗਦਾ ਵਾ।
ਚੱਲ ਗੁਰਨਾਮ, ਕਿਹਨਾਂ ਦੇ ਮੱਥਾ ਮਾਰਨ ਡਿਆ ਇੱਥੇ?
ਨਾ ਨਾ ਮਾਂ, ਨਾ ਮਾਰੋ ਮੇਰੇ ਨਾਲ ਮੱਥਾ। ਤੁਹਾਨੂੰ ਕਿਹਨੇ ਆਵਾਜ਼ ਮਾਰੀ ਸੀ? ਤੁਸੀਂ ਰਾਹ ਦੇ ਵਿੱਚੋਂ ਮੁੜ ਕੇ ਆਏ, ਜਾਂਦੇ ਥਾਣੇ ਰਿਪੋਰਟ ਲਿਖਾ ਕੇ ਆਉਂਦੇ ਮੇਰੇ ਉੱਤੇ ਤੇ ਫੇਰ ਤੁਹਾਨੂੰ ਠੰਡ ਪੈ ਜਾਂਦੀ। ਮੈਨੂੰ ਕੋਈ ਫੜ ਕੇ ਲੈ ਜਾਂਦੇ ਨਾ ਤੇ ਬੜੀ ਸੋਹਣੀ ਤੁਹਾਡੀ ਇੱਜ਼ਤ ਬਣਦੀ।
ਉਹ ਸ਼ੁਕਰ ਕਰ ਮੁੜ ਆਏ ਆ, ਚੰਗਾ ਤੂੰ ਬਚ ਗਈ ਮੇਰੇ ਹੱਥੋਂ। ਜੇ ਨਾ ਨਾ ਆਉਂਦੇ ਮੁੜ ਕੇ, ਤੇਰਾ ਪਰਦਾ ਫਾਸ਼ ਕਿੱਦਾਂ ਹੋਣਾ ਏ? ਮੈਨੂੰ ਤੇ ਤੇਰੇ ਤੇ ਪਹਿਲਾਂ ਡਾਊਟ ਸੀ ਕਿ ਇਹ ਜਨਾਨੀ ਬੇਵਕੂਫ ਇੰਨੀ ਆ ਨਾ, ਇਹ ਆਪਣੀ ਹਰਕਤਾਂ ਬਾਜ਼ ਆ ਨਹੀਂ ਸਕਦੀ। ਤੂੰ ਨਾ ਸੋਚੀ।
ਨਹੀਂ ਆ ਸਕਦੀ ਤੇ ਨਹੀਂ ਸਹੀ, ਫਿਰ ਮੈਨੂੰ ਵੀ ਤੁਹਾਡਾ ਡਰ ਨਹੀਂ ਪਿਆ। ਜੋ ਹੁੰਦਾ ਨਾ ਤੁਸੀਂ ਕਰ ਲਓ।
ਮੈਂ ਕਿਹਾ ਟੈਨਸ਼ਨ ਲੈ, ਮੈਂ ਛੇਤੀ ਆ ਗਿਆ, ਫਿਰ ਮੈਂ ਆ ਕੇ ਦੱਸਦਾ ਫਿਰ।
ਮੈਂ ਨੀ ਹੱਦ ਹੀ ਹੋ ਗਈ ਇਸ ਬੰਦੇ ਵਾਲੀ। ਜੇ ਕਿਤੇ ਇਹ ਮੇਰੀ ਸੁਣੇ ਨਾ ਤੇ ਕੋਈ ਗੱਲ ਹੋਵੇ ਵੀ ਨਾ। ਪਹਿਲਾਂ ਬੜਾ ਸੋਹਣਾ ਆਂਦਾ ਸੀਗਾ ਵੀ ਉੱਥੇ ਮੁੰਡੇ ਨੂੰ ਘਲਾ ਦੇਣਾ ਵਾ, ਤੇ ਹੁਣ ਕਿੱਡੀ ਛੇਤੀ ਪਲਟੀ ਮਾਰ ਗਿਆ ਵਾ। ਇੱਕ ਤੇ ਇਹ ਨੀ ਮੇਰਾ ਤਾਣ ਪੱਤਾ ਲੱਗਣ ਦਿੰਦਾ ਨਖੱਤਾ ਕਿਤੇ। ਜੇ ਇਹ ਮੇਰੀ ਸੁਣ ਲੈ ਨਾ ਤੇ ਘਰ 'ਚ ਕੋਈ ਗੱਲ ਹੋਵੇ ਹੀ ਨਾ। ਬੁੱਢੜੀ ਨੂੰ ਤਾਂ ਮੈਂ ਟਿੱਚ ਨਹੀਂ ਜਾਣਦੀ।
ਨਹੀਂ, ਇੱਥੇ ਕੀ ਲੱਭਣ ਡਏ ਜੇ?
ਦੱਸਦੇ ਤੈਨੂੰ, ਦੱਸਦੇ, ਖਲੋ ਜਾ ਮਾਸੀ।
ਲੱਭਣ ਡਏ ਜਿਹੜਾ ਚੋਰ ਨੇ ਮੁੰਡਾ ਲਿਆਈ ਰਾਤ ਦਾ ਚੁੱਕ ਕੇ ਤੂੰ।
ਕਿਹੜੇ ਮੁੰਡੇ ਦੀ ਗੱਲ ਕਰਦੇ ਜੇ?
ਜਿਹੜੇ ਮੁੰਡੇ ਦੀ ਦੋਹਤਾ ਮੇਰਾ ਲਿਆਈ ਚੁੱਕ ਕੇ ਤੂੰ, ਉਹਦੀ ਗੱਲ ਕਰਨ ਡਏ ਅਸੀਂ।
ਹਾਂ, ਦੋਹਤਾ ਤੁਹਾਡਾ ਮੈਂ ਕਦੇ ਉਡਾ ਕੇ ਲੈ ਆਈ ਆ?
ਇਹ ਨਹੀਂ ਪਤਾ ਉਡਾ ਕੇ ਲਿਆਈ ਆ ਕਿ ਕਿੱਦਾਂ ਉਡਾ ਕੇ ਲਿਆਈ ਆ।
ਤੇ ਕਿਤੇ ਵੀ ਨੀਗਾ ਗੁਰਨਾਮ, ਪਤਾ ਨਹੀਂ ਕਿੱਥੇ ਇਹਨੇ ਲੁਕਾਇਆ ਕਿਤੇ ਇਹਨੇ।
ਕਿੱਥੇ ਵਾੜਿਆ ਨਿਆਣਾ ਇਹਨੇ?
ਮੈਂ ਤਾਂ ਨਹੀਂ, ਹੱਦ ਹੋ ਗਈ ਤੁਹਾਡੇ ਵਾਲੀ। ਪਹਿਲਾਂ ਬਿਨਾਂ ਪੁੱਛੇ ਮੇਰੇ ਅੰਦਰ ਵੜ ਆਏ ਜੇ, ਹੁਣ ਮੇਰਾ ਸਮਾਨ ਫੋਲੀ ਜਾਣ ਡੇ। 100 ਚੀਜ਼ ਮੈਂ ਰੱਖੀ ਢੱਕੀ ਹੁੰਦੀ ਆ, ਤੁਹਾਡਾ ਕੀ ਮਤਲਬ ਫੋਲਣ ਦਾ? ਲੱਗੀ ਮੈਂ ਪੁਲਿਸ ਨੂੰ ਫੋਨ ਲਾਉਣ।
ਤੂੰ ਬਿਨੇ ਪੁੱਛਿਆ ਗਈ ਕਿ ਨਹੀਂ ਗੀ ਰਾਤੀ ਲੈਣ ਮੁੰਡਾ ਚੁੱਕਣ? ਤੂੰ ਕਿੱਦਾਂ ਚੱਲ ਗਈ ਬਿਨੇ ਪੁੱਛਿਆ ਲੈਣ? ਮੁੰਡਾ ਤਾਂ ਲੁਕਾਇਆ ਤੇ ਇੱਥੇ ਹੀ ਤੂੰ ਲੁਕਾਇਆ, ਇੱਥੋਂ ਹੀ ਲੱਭਣਾ ਹੀ ਓ।
ਤੈਨੂੰ ਕੌਣ ਆਂਦਾ ਕਿ ਮੈਂ ਤੇਰੇ ਘਰ ਗਈ ਆ?
ਮੈਂ ਕਹਿੰਨੀ ਆ।
ਉਹ ਮਾਸੀ, ਸਾਨੂੰ ਪਤਾ ਜਦੋਂ ਸਾਡਾ ਘਰ ਹੀ ਖੋਟਾ ਨਾ, ਤੇ ਅਸੀਂ ਕਿਸੇ ਨੂੰ ਕੀ ਆਖਣਾ। ਸਾਡੀ ਸਗਾਨ ਤੈਨੂੰ ਫੋਨ ਲੈ ਆਈ, ਅਸੀਂ ਉੱਥੇ ਫੜ ਲਿਆ ਫੋਨ ਕਰਦੀ ਤੈਨੂੰ ਵੀ ਮੁੰਡਾ ਚੁੱਕ ਕੇ ਲੈ ਜਾ, ਤੈਨੂੰ ਆਖਿਆ ਨੀ ਮੇਰੀ ਘਰ ਵਾਲੀ ਤੈਨੂੰ?
ਹਾਂ, ਲਿਆਂਦਾ ਹੀ ਆ ਮੈਂ, ਮੇਰਾ ਪੋਤਾ ਹੀ ਲਿਆਂਦਾ ਮੈਂ। ਮੈਂ ਜੇ ਲਿਆਂਦਾ ਵਾ ਤੇ ਮੈਂ ਇੱਥੇ ਤੇ ਨਹੀਂ ਰੱਖਣਾ। ਮੈਂ ਕਰ ਲਿਆ ਗਾਂਹ ਪਿਛਾਂਹ, ਓਦਾਂ ਤੇ ਤੁਸੀਂ ਪਿਆਰ ਨਾਲ ਮੰਨਦੇ ਨਹੀਂ ਤੇ ਫੇਰ ਮੈਂ ਦੂਜੀ ਤਰ੍ਹਾਂ ਹੀ ਮਨਾ ਲਿਆ।
ਮੁੰਡਾ ਤਾਂ ਲੈ ਕੇ ਜਾਣਾ ਜੋ ਮਰਜ਼ੀ ਉਹਦੇ, ਲਾ ਲਈ ਜੋਰ, ਮੈਂ ਲੱਭ ਕੇ ਛੱਡਣਾ ਜਾਣਾ ਤੈਨੂੰ।
ਗਾਂਹ ਪਛਾਂ ਤੂੰ ਕਰ ਲਿਆ ਨਾ ਤੇ ਅਸੀਂ ਵੀ ਕਢਾਉਣ ਜਾਣਨੇ ਆ। ਅਸੀਂ ਕੱਚੇ ਪੈਰੀ ਨਹੀਂ ਆਏ, ਪੱਕੇ ਪੈਰੀ ਆਏ ਆ।
ਨਹੀਂ, ਲੱਭ ਤੁਸੀਂ ਕਿੱਥੋਂ ਲਓਗੇ? ਜੇ ਘਰ ਹੋਊ ਤਾਂ ਲੱਭੂਗਾ। ਦੱਸ, ਬੈੱਡ ਦੇ ਬਾਕਸ 'ਚ ਵੀ ਕੋਈ ਵਾੜ ਸਕਦਾ ਬੱਚਾ?
ਅਸੀਂ
ਉਹ ਤੇਰੇ ਕੋਲ ਸੱਚ ਵਾ, ਜੇ ਰਾਤ ਚੁੱਕ ਸਕਦੀ ਨਾ, ਤੂੰ ਬਾਕਸ 'ਚ ਵਾੜ ਸਕਦੀ ਆਣਾ।
ਜੇ ਮੈਂ ਲਿਆਈ ਆ ਨਾ ਚੁੱਕ ਕੇ ਤੇ ਮੈਨੂੰ ਪਤਾ ਸੀ ਕਿ ਤੁਸੀਂ ਮੇਰੇ ਮਗਰੇ ਭੱਜੇ ਆਉਣਾ ਵਾ। ਇਸੇ ਕਰਕੇ ਮੈਂ ਵੇਲਾ ਲਿਆ ਆਪਣਾ ਸਾਂਭ ਤੇ ਇੱਥੋਂ ਤੁਹਾਨੂੰ ਕੁਛ ਨਹੀਂ ਲੱਭਣਾ, ਜਿੱਦਾਂ ਆਏ ਉਦਾਂ ਚੱਲ ਜਾਓ ਹੁਣ।
ਮਾਸੀ, ਮੈਂ ਦੱਸਾਂ ਤੈਨੂੰ ਮੈਂ, ਤੂੰ ਸਾਡੇ ਮਸਲੇ ਨਾ ਹੀ ਬਹੁਤ ਚੰਗਾ ਵਾ। ਨਾਲੇ ਮਾਤਾ, ਇਹਨੇ ਇਦਾਂ ਨੀ ਮੰਨਣਾ, ਥਾਣੇ ਚੱਲਦੇ ਆ, ਉੱਥੇ ਰਿਪੋਰਟ ਹੋਣੇ ਗਵਾਹ ਦੀ ਵੀ ਸਾਡੇ ਨਿਆਣਾ ਚੁੱਕ ਲਈ ਰਾਤ ਏ, ਫੇਰ ਲੱਗੂ ਇਹਨੂੰ ਪਤਾ ਥਾਣੇ ਗਈ ਤੇ।
ਵੇ ਥਾਣੇ ਜਾਓ, ਜਿੱਥੇ ਮਰਜ਼ੀ ਜਾਓ, ਉੱਥੇ ਵੀ ਮੇਰੀ ਸੁਣਵਾਈ ਹੋਣੀ ਆ ਵੀ ਬੁੱਢੜੀ ਦੇ ਜਿਗਰ ਦਾ ਟੋਟਾ ਇਹ ਚੁੱਕ ਲਿਆਏ ਆ।
ਇਧਰ ਨਾਨੀ ਦਾ ਵੀ ਟੋਟਾ ਜਿਗਰ ਦਾ ਵਾ ਜਿਹੜੀ ਸਾਂਭਣ ਡਈ। ਹੱਲੇ 18 ਸਾਲ ਤੂੰ ਉਹਦੀ ਕੋਈ ਹੱਕਦਾਰ ਨਹੀਂ, ਮੇਰੀ ਧੀ ਹੱਕਦਾਰ ਵਾ ਉਹਦੀ, ਠੀਕ ਵਾ? ਤੂੰ ਵਾਹ ਵੱਲ ਨਹੀਂ ਹਲੇ ਵੇਖ ਸਕਦੀ ਉਹਦੇ 18 ਸਾਲ।
ਕਿਉਂ ਨਹੀਂ ਵੇਖ ਸਕਦੀ?
ਨਹੀਂ ਵੇਖ ਸਕਦੀ।
ਮੇਰਾ ਪੋਤਾ ਵਾ।
ਮੈਂ ਜਿੱਥੇ ਮਰਜ਼ੀ ਚੱਲ ਜਾ ਤੂੰ, 18 ਸਾਲ ਨਹੀਂ ਉਹਦੀ ਵਾਹ ਵੱਲ ਵੇਖ ਸਕਦੀ ਤੂੰ।
ਨਹੀਂ, ਤੇਰੀ ਕੁੜੀ ਉੱਠ ਕੇ ਦਊਗੀ ਗਵਾਹੀ ਵੀ ਮੈਂ 18 ਸਾਲ ਦੀ ਕਾ ਬੱਚਾ ਸਾਂਭੂਗੀ? ਉੱਥੇ ਤੇ ਮੇਰਾ ਕਦੇ ਪੋਤਾ ਪਟੋਕੀਆਂ ਜੋਗਾ, ਮੈਨੂੰ ਪਤਾ ਜਿੰਨਾ ਕੁ ਤੇਰੀ ਨਹੁੰ ਸਾਂਭਦੀ। ਤੇ ਨਾਲੇ ਮੇਰੀ ਗੱਲ ਸੁਣ, ਲਾਜ ਲਈ ਤੁਸੀਂ ਮੇਥੋਂ ਪੈਸੇ ਮੰਗਣ ਡੇ ਤੇ ਪੋਤੇ ਦੀਆਂ ਫੀਸਾਂ ਭਰ ਲੋਗੇ?
ਤੂੰ ਦੇ ਆਈ ਹਾਂ ਗਿਣ ਕੇ ਪੈਸੇ ਸਾਨੂੰ? ਅਸੀਂ ਲਾਤੇ ਕਿ ਤੇਰੇ ਵੀ ਦੇ ਗਈ ਉਹਦੀ ਸੱਸ ਤੇ ਹੀ ਲਾ ਲਈਏ ਪੈਸੇ। ਕਿੰਨੀ ਕੁ ਗਿਣਤੀ ਕਰਕੇ ਦੇ ਕੇ ਆਈ ਹਾਂ?
ਨਹੀਂ, ਮੈਂ ਕਿਉਂ ਦਵਾਂ? ਧੀ ਤੇਰੀ ਲਾ ਨਾ ਲਾ, ਮਰੇ ਰਵੇ, ਮੈਨੂੰ ਨਹੀਂ ਉਹਦੇ ਨਾਲ ਕੋਈ ਮਤਲਬ।
ਹੁਣ ਨਹੀਂ ਤੇਰੇ ਕੋਲ ਪੈਸੇ ਮੰਗਦੇ, ਠੀਕ ਵਾ? ਗਵਾਹੀ ਜੇ ਤੂੰ ਆਨੀ ਹੈ ਨਾ ਤੇ ਉਹਦੀ ਮਾਂ ਬੈਠੀ ਆ, ਉਹ ਦਊਗੀ ਗਵਾਹੀ ਜੇ ਮੇਰੀ ਧੀ ਨਾ ਦੇ ਸਕੂਗੀ।
ਮਾਂ ਦੀ ਗਵਾਹੀ ਨਹੀਂ ਚੱਲਦੀ ਹੁੰਦੀ, ਬੱਚੇ ਦੀ ਮਾਂ ਦੀ ਚੱਲਣੀ ਆ।
ਨਾਨੀ ਦੀ ਗਵਾਹੀ ਵੇਖੀ ਚੱਲਦੀ ਕਿ ਨਹੀਂ ਚੱਲਦੀ।
ਚੱਲ ਤੂੰ ਵੇਖ ਲੈ, ਇਹ ਵੀ ਜ਼ੋਰ ਲਾ ਕੇ ਵੇਖ ਲੈ।
ਤੂੰ ਵੀ ਵੇਖ ਲਈ ਜ਼ੋਰ ਲਾ ਕੇ, ਕਿਹਦਾ ਜ਼ੋਰ ਆ, ਕਿਹੜਾ ਜਿੱਤਦਾ ਵਾ।
ਮਾਤਾ, ਕਿੰਨਾ ਬਹਿਸਣ ਡਈ ਆ, ਇਹਨੇ ਉਧਰ ਨਹੀਂ ਆਉਣਾ। ਥਾਣੇ ਜਾਂਦੇ ਆ, ਉਥੋਂ ਸਪੈਣਾ ਦੋ ਲੈਣ ਨਾਲ ਅਜੇ ਆਪੇ ਬਗਣਾ ਵੀ ਨਿਆਣਾ ਕਿੱਥੇ ਲਗਾਇਆ। ਆ ਜਾ ਚੱਲੀਏ।
ਵੇਖੀ ਕਿੱਡੇ ਹੱਲੇ ਰੋਖ ਆਉਂਦੀ ਆ ਇਹਦੇ, ਜਦੋਂ 4 ਵੱਜੀਆਂ ਨਾ ਛਪੈਣਾ ਕੋ, ਇਹਨੇ ਉਸੇ ਵੇਲੇ ਮੇਰਾ ਦੋਤਾ ਕੱਢ ਕੇ ਫੜਾਉਣਾ, ਵੇਖੀ ਜਿੱਥੇ ਇਹਨੇ ਲੁਕਾਇਆ ਉਹ।
ਜਾ ਜਾ, ਮੈਂ ਨਹੀਂ ਡਰਦੀ ਕਿਸੇ ਕੋਲੋਂ, ਇਹੋ ਜਿਹੀਆਂ ਸਪੈਣਾ ਮੈਂ ਕਈ ਵੇਖੀਆਂ।
ਮੈਂ ਕਿਹਾ ਤੈਨੂੰ ਡਰ ਪੈ ਜਾਊਗਾ, ਆਏ ਖੜੇ ਅਸੀਂ, ਵੇਖੀ ਤੈਨੂੰ ਡਰ ਪੈਂਦਾ ਕਿ ਨਹੀਂ ਨਾਲੇ।
ਆਏ ਹੀ ਕਿੱਡੇ ਘੋੜੇ ਚੜੇ ਸਵਾਰ, ਜੇ ਅਸੀਂ ਮੁੰਡਾ ਲੱਭਣ ਚੱਲੇ ਆ। ਲੱਭ ਲਿਆ ਮੁੰਡਾ? ਮੈਂ ਵੀ ਕਿਤੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਇੱਕ ਤਾਂ ਮੈਨੂੰ ਉਹਦੀ ਸਗਾਤ ਦੀ ਨਹੀਂ ਆਉਂਦੀ। ਮੈਨੂੰ ਆਂਦੀ, ਮਾਸੀ ਜੀ ਮੈਂ ਤੁਹਾਨੂੰ ਮਿੰਟ ਮਿੰਟ ਦੀ ਖਬਰ ਦਵਾਂਗੀ। ਕਿਤੇ ਇਹਦੇ ਤੇ ਪੈਰ ਨਹੀਂ ਲੱਗੇ, ਬਾਗੀ ਝਾਟੀ। ਉਹ ਗੱਲ ਮੈਨੂੰ ਇਹ ਫਸਾਉਣ ਲੱਗੀ ਸੀ ਨਾ, ਜੇ ਉਹ ਕਿ ਮੈਂ ਬਾਹਰ ਕਿਤੇ ਵੇਂਦੀ ਨਾ ਪਹਿਲਾਂ, ਮੈਂ ਤਾਂ ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਮੁੰਡਾ ਲੁਕਾ ਲਿਆ। ਤੇ ਜੇ ਕਿਤੇ ਮੈਂ ਵੀ ਉਹੋ ਜਿਹੀ ਹੁੰਦੀ ਤੇ ਉਹ ਮੈਨੂੰ ਵੀ ਇਹਨਾਂ ਫਸਾਉਣਾ ਸੀ। ਅਗਲੇ ਭਾਵੇਂ ਪੁਲਿਸ ਨੂੰ ਫੜਾ ਦਿੰਦੇ ਵੀ ਇਹਨੇ ਸਾਡਾ ਮੁੰਡਾ ਲੁਕਾਇਆ ਵਾ। ਚੱਲ ਮਨਾ ਹੁਣ ਇੱਕ ਵਾਰੀ ਬਾਹਰ ਵੇਖਿਆ ਤੇ ਫੇਰ ਮੈਂ ਵੀ ਨਿਆਣੇ ਨੂੰ ਕੱਢਾਂ ਬਾਹਰ। ਲੈ ਸ਼ੁਕਰ ਵਾ ਨਖੱਤੇ ਚੱਲ ਗਏ ਚੁੱਪ ਕਰਕੇ। ਮੈਂ ਤੇ ਕਿਹਾ ਭਾਵੇਂ ਮੇਰੇ ਗਲੀ ਗਵਾਂਢ ਨੂੰ ਵੀ ਸੁਣਾ ਜਾਣ। ਇੰਨਾ ਵਾ ਵੀ ਹਜੇ ਮੈਂ ਕਿਸੇ ਗਲੀ ਗਵਾਂਢ ਨੂੰ ਦੱਸਿਆ ਨਹੀਂ ਆ ਵੀ ਮੈਂ ਮੁੰਡਾ ਲੈ ਆਈ ਆ, ਨਹੀਂ ਤੇ ਮੈਂ ਤੇ ਅੱਜ ਫਸ ਜਾਣਾ ਸੀ। ਬਾਹਰੋਂ ਜੇ ਕੋਈ ਦੱਸ ਦਿੰਦਾ ਵੀ ਇਹਨੇ ਲਿਆਂਦਾ ਵਾ, ਤੇ ਇਹਦੇ ਉਸੇ ਵੇਲੇ ਉਹ ਗੱਲ ਇੱਕੋ ਰਾਤ ਲੰਘੀ, ਦਿਨ ਚੜ੍ਹਦੇ ਨੂੰ ਮੇਰੇ ਕੋਲ ਵੀ ਆਣ ਪਹੁੰਚੇ ਆ। ਮੈਨੂੰ ਤੇ ਉਹਦੀ ਨੀ ਸਮਝ ਆਉਂਦੀ ਵੀ ਨਖੱਤੀਏ, ਜੇ ਚੱਲ ਆ ਹੀ ਤੋਰੀ ਪਏ ਉੱਥੋਂ ਤੇ ਤੂੰ ਮੈਨੂੰ ਫੋਨ ਕਰ ਦੇ ਵੀ ਮਾਸੀ ਲੱਗੇ ਹੀ ਆਉਣ ਤੇ ਗਾਂਹ ਪਸਾਂ ਹੋ ਜਾ ਮੁੰਡਾ ਲੈ ਕੇ। ਕੋਈ ਨੀ ਹਾਲ ਇਹਦਾ ਵੀ ਕੁੜੀ ਦਾ।
ਆਏ ਨਹੀਂ ਅਜੇ ਤੱਕ, ਬਣਾ ਸਵਾਰ ਕੇ ਆਂਦੇ ਆ ਅਹੇ ਜੀ ਘਰੇ ਕਲੇਸ਼ ਰਹਿੰਦਾ ਵਾ, ਤੇ ਮੈਨੂੰ ਕੀ ਕਰ ਲੈਣਗੇ? ਜਿੱਥੇ ਇਹ ਮੁੰਡੇ ਨੂੰ ਲੈਣ ਗਏ ਆ ਨਾ, ਉਹ ਨਾ ਮਿਲਿਆ ਇਹਨਾਂ ਨੂੰ, ਉਹ ਗਾਂਹ ਦੀ ਗਾਂਹ ਪਹੁੰਚਾਤਾ ਹੋਣਾ ਉਹਦੀ ਦਾਦੀ ਨੇ। ਮੈਂ ਉਹਨੂੰ ਕਹਿਤਾ ਸੀਗਾ ਵੀ ਇਹਨਾਂ ਨੂੰ ਸ਼ੱਕ ਹੋ ਸਕਦਾ ਤੇਰੇ ਉੱਤੇ, ਜਾਓ ਹਾਂ ਲੈ ਆਓ ਮੁੰਡੇ ਨੂੰ, ਕਿੱਥੋਂ ਲਿਆਓਗੇ? ਉਹ ਨਹੀਂ ਤੁਹਾਨੂੰ ਲੱਭਦਾ। ਆਏ ਮੇਰੇ ਤੇ ਹੱਥ ਚੁੱਕਣ।
ਦਿਲਪ੍ਰੀਤ, ਦਿਲਪ੍ਰੀਤ ਪੁੱਤ ਆ ਜਾ ਬਾਹਰ, ਗਰਮੀ ਬੜੀ ਇੱਥੇ। ਪੁੱਤ ਭਾਈ ਫੜਨ ਵਾਲੇ ਬਾਹਰ ਆਏ ਸੀ ਤੇ ਇੰਨਾ ਸ਼ੋਰ ਕਿ ਤੂੰ ਬਾਹਰ ਨਹੀਂ ਨਿਕਲਿਆ, ਤੇ ਜੇ ਕਿਤੇ ਨਿਕਲ ਜਾਂਦਾ ਨਾ ਬਾਹਰ ਤੇ ਉਹਨਾਂ ਤੈਨੂੰ ਚੁੱਕ ਕੇ ਲੈ ਜਾਣਾ ਸੀ। ਉਹ ਝੋਲਾ ਵੀ ਬੜਾ ਵੱਡਾ ਲਿਆਏ ਸੀ ਉਹ।
ਨਾਨੀ ਜੀ, ਦਾਦੀ ਜੀ, ਉਹਦੇ ਨਾਲ ਨਾਨੀ ਦੀ ਆਵਾਜ਼ ਤੇ ਨਾਲੇ ਮਾਮੇ ਦੀ ਆਵਾਜ਼ ਸੀ ਉਹ ਤੇ।
ਉਹ ਪੁੱਤ ਜਿਹੜੇ ਬੱਚੇ ਚੁੱਕਣ ਵਾਲੇ ਹੁੰਦੇ ਨਾ, ਉਹ ਆਵਾਜ਼ਾਂ ਵੀ ਰੰਗ ਬਰੰਗੀਆਂ ਕੱਢ ਲੈਂਦੇ ਆ। ਇਹ ਥੋੜਾ ਜਿਹਦੀ ਮਰਜ਼ੀ ਆਵਾਜ਼ ਕੱਢ ਲੈਂਦੇ ਆ ਵੀ ਸਾਡੇ ਪਿੱਛੇ ਬੱਚਾ ਲੱਗ ਜੇ। ਹੁਣ ਕਈ ਵਾਰੀ ਰਾਹ 'ਚ ਨਹੀਂ ਜਾਂਦੇ ਜਾਂਦੇ ਆ, ਭਾਈ ਮਾਮਾ ਮਾਸੀ ਬਣ ਕੇ ਤੇ ਚੱਲ ਬੱਚੇ ਨੂੰ ਟੋਫੀ ਦੇ ਕੇ ਤੇ ਚੜਾ ਕੇ ਗਾਂਹ ਜਾਂਦੇ।
ਫਿਰ ਉਹਨਾਂ ਨੇ ਮਾਸਕ ਵੀ ਪਾਏ ਸੀ?
ਹਾਂ, ਉਹਨਾਂ ਨੇ ਮਾਸਕ ਵੀ ਪਾਏ ਸੀ, ਤਾਂ ਉਹ ਤੇ ਰੰਗ ਬਰੰਗੀਆਂ ਆਵਾਜ਼ਾਂ ਆਉਣ ਡੀਆਂ ਸੀ, ਤੈਨੂੰ ਸੁਣ ਡੀਆਂ ਸੀ।
ਕਾਲੇ ਵਾਲੇ ਸੀ ਕਿ ਚਿੱਟੇ ਵਾਲੇ ਸੀ?
ਕਾਲੇ ਵਾਲੇ ਹੀ।
ਫਿਰ ਉਹ ਮੈਨੂੰ ਇੱਥੇ ਦੀ ਟਿੱਕਰੀ ਤੇ ਫਿਰ ਮੈਂ ਭੱਜ ਆਈ ਸੀ।
ਚੱਲ ਵਧੀਆ ਕੀਤਾ ਪੁੱਤ, ਤੂੰ ਭੱਜ ਆਇਆ ਸੀ, ਨਹੀਂ ਤੇ ਉਹਨਾਂ ਚੁੱਕ ਕੇ ਲੈ ਜਾਣਾ ਸੀ ਤੇ ਮੈਂ ਕੀ ਲੱਭਣਾ ਸੀ ਇੱਥੋਂ। ਚੱਲ ਆ ਮੇਰਾ ਪੁੱਤ, ਠੰਡਾ ਪੀਣਾ ਕਿ ਮੇਰੇ ਪੁੱਤ ਨੇ ਪਾਣੀ ਪੀਣਾ ਵਾ?
ਪਾਣੀ ਦੇ ਦਿਓ।
ਚੱਲ ਆ ਜਾ ਫਿਰ।
ਮਾਸੀ ਜੀ, ਆ ਗਏ ਆਪਾਂ।
ਆਈ ਸਾਡਾ ਪੁੱਤ।
ਕਿਉਂ ਮੰਨਦੀ ਦਿਮਾਗ ਸਾਡੇ ਨੂੰ? ਸਾਨੂੰ ਪਤਾ ਸੀ ਕਿ ਮੁੰਡਾ ਤੇਰੇ ਕੋਲ ਹੀ ਆ।
ਵੇ ਮੇਰਾ ਮੁੰਡਾ ਤੇ ਮੇਰੇ ਕੋਲ ਹੋਣਾ, ਹੋਰ ਗੁਆਂਢੀਆਂ ਕੋਲ ਹੋਣਾ ਸੀ?
ਮੁੰਡਾ ਸਾਡਾ ਮਾਸੀ, ਮੁੰਡਾ ਤੇ ਖੜ ਕੇ ਰਹਿਣਾ, ਜੋ ਮਰਜ਼ੀ ਕਰ ਲਾ। ਤੇਰੇ ਨੂੰ ਰਾਹ ਨਹੀਂ ਚੁੱਕਣਾ, ਸਰੇਆਮ ਚੁੱਕਣਾ, ਦੁਪਹਿਰੇ ਰੱਖੀ।
ਜੇ ਤੂੰ ਏਦਾਂ ਕਰੇਗਾ ਨਾ ਤੇ ਮੈਂ ਰੌਲਾ ਪਾ ਕੇ ਤੇ ਪਿੰਡ ਇਕੱਠਾ ਕਰ ਲੈਣਾ ਵਾ।
ਪਹਿਲੋਂ ਪਿੰਡ ਇਕੱਠਾ ਕਰ ਲਾ, ਉਹਨਾਂ ਦੇ ਸਾਹਮਣੇ ਖੜਨਾ ਵੇਖ ਲਈ ਮੈਂ।
ਜੇ ਤੇਰਾ ਪੁੱਤ ਹੀ ਨਾ, ਮੇਰਾ ਵੀ ਪੁੱਤ ਹੀ, ਮੈਂ ਲਹੂਆਂ ਦੇ ਘੁੱਟਾਂ ਨਾਲ ਨਿੱਕਾ ਜਿਹਾ ਪਾਲਿਆ ਸੀ ਤੇ ਤੈਨੂੰ ਅੱਜ ਇਹਦਾ ਹੇਜ ਆ ਗਿਆ। ਤੂੰ ਰਾਤ ਤੇਰੀ ਹਿੰਮਤ ਕਿੱਦਾਂ ਪਈ ਚੁੱਕ ਕੇ ਲਿਆਉਂਦੀ?
ਨਹੀਂ, ਮੇਰਾ ਖੂਨ ਹੀ, ਮੈਂ ਚੁੱਕ ਲਿਆਂਦਾ। ਨਾਲੇ ਜਿਹੜੀ ਉਹ ਮੰਜੇ ਤੇ ਪਈ ਆ, ਉਹਦੇ ਉਹ ਗੱਲ ਆਪ ਰੋਟੀ ਦੀ ਵਣਜਾਰੀ ਆ। ਜੇ ਕੁਛ ਨੇ ਫੜਾਤੀ, ਖਵਾਲਤੀ, ਮੂੰਹ 'ਚ ਬੁਰਕੀ ਪਾਤੀ ਠੀਕ ਵਾ, ਪਾਣੀ ਪਿਆਲਤਾ ਠੀਕ ਵਾ, ਇਹਨੂੰ ਕਿੰਨੇ ਰੋਟੀ ਪਾਣੀ ਦੇਣਾ ਸੀ?
ਤੂੰ ਵੇਖਣ ਜਾਨੀ ਆ ਵੀ ਰੋਟੀ ਉਹਨੂੰ ਵੇਲੇ ਕੁ ਵੇਲੇ ਫੜਾਉਣੇ? ਮਾਂ ਬੈਠੀ ਹਲੇ ਰੋਟੀ ਫੜਾਉਣ ਨੂੰ, ਭਰਜਾਈ 20 ਵਾਰਾਂ ਨਾ ਫੜਾਵੇ। ਮਾਂ ਹਲੇ ਚੰਗੀ ਭਲੀ ਘੋੜੇ ਵਰਗੀ ਆ। ਇਹ ਦਿਲ ਚ ਭੁਲੇਖਾ ਕੱਢ ਦੇ। ਮੇਰੇ ਦੋਹਤੇ ਨੂੰ ਪੁੱਛ ਕਿੰਨੀ ਇਹਦੀ ਮਾਂ ਦੀ ਸੇਵਾ ਕਰਦੀ ਤੇ ਇਹਦੀ ਕਿੰਨੀ ਸੇਵਾ ਕਰਦੀ ਆ।
ਮੈਨੂੰ ਸਾਰਾ ਪਤਾ ਵਾ, ਠੀਕ ਨਾ? ਛਿੱਤਰਾਂ 'ਚ ਪਾਣੀ ਪਿਆਲਦੇ ਰਹੇ ਮੇਰੇ ਪੋਤੇ ਨੂੰ, ਅੱਜ ਤੋਂ ਉਹਨੀ ਸੇਵਾ ਕਰਦੀ ਆ।
ਉਹ ਰਹਿਣ ਦੇ, ਰਹਿਣ ਦੇ ਮਾਸੀ, ਜਿਹਦੇ ਮਗਰ ਲੱਗ ਕੇ ਤੂੰ ਗੱਲਾਂ ਕਰਦੀ ਨਾ ਜਨਾਨੀ ਮੇਰੀ, ਉਹ ਤਾਂ ਬੇਵਕੂਫ ਔਰਤ ਵਾ, ਤੇਰੇ ਉਲਟ ਕੰਨ ਭਰ ਦਿੰਦੀ ਆ। ਭੈਣ ਸਾਡੀ ਠੀਕ ਠਾਕ ਆ, ਆਪੇ ਰੱਬ ਠੀਕ ਕਰ ਦੇਣਾ ਨੂੰ। ਰਹੀ ਗੱਲ ਮੁੰਡੇ ਦੀ, ਮੁੰਡਾ ਤਾਂ ਮੈਂ ਲੈ ਕੇ ਛੱਡੂ।
ਵੇ ਮੈਨੂੰ ਤਾਂ ਨਹੀਂ ਲੱਗਦਾ ਉਹ ਠੀਕ ਹੋਣੀ ਆ।
ਪਰ ਜਾ ਆਪਣਾ ਤੇ ਕੰਮ ਕਰ ਮਾਸੀ ਜੀ। ਚੱਲ ਮਾਤਾ।
ਮਾਰਦੇ ਬੂਹਾ, ਆਂਦੀ ਰਵੇ ਬੂਹਾ ਹੁਣ। ਮਾਰਦੇ ਮਾਰਦੇ ਕੁੰਡਾ।
ਦਿਲਪ੍ਰੀਤ ਪੁੱਤ, ਨਾ ਜਾਈ ਇਹਨਾਂ ਦੇ ਨਾਲ, ਇਹਨਾਂ ਤੈਨੂੰ ਭਾਈਆਂ ਨੂੰ ਫੜਾ ਦੇਣਾ ਈ ਓ।
ਚੰਗਾ ਮਾਸੀ, ਤੂੰ ਟੈਨਸ਼ਨ ਲੈਣ ਦੀ, ਨਿਆਣਾ ਆਪਾਂ ਲੈ ਚੱਲੇ। ਚੰਗਾ, ਆਪਣਾ ਬਿਲਾ ਕਰ ਤੂੰ ਹੁਣ।
ਵੇ ਪੁੱਤ, ਬੂਹਾ ਖੋਲ ਜਾਵੇ, ਮੈਂ ਬੁੱਢੀ ਠੇਰੀ ਅੰਦਰ ਮਰ ਗਈ ਤੇ ਕੌਣ ਮੇਰਾ ਵਾਲੀ ਵਾਰਸ ਵਾ?
ਮੈਂ ਜਦੋਂ ਤੁਹਾਡੀ ਕੰਧਾਂ ਟੱਪੀ, ਉਹ ਬੁੱਢੀ ਛੱਡੀ, ਉਹ ਜਵਾਨ ਬਣੀ ਬਣੀ ਪੈਂਦੀ ਤੂੰ।
ਵੇ ਮੈਂ ਕੰਧਾਂ ਨਹੀਂ ਕਿਸੇ ਦੀਆਂ ਵੀ ਟੱਪਦੀ, ਆਪਣੀ ਜਨਾਨੀ ਨੂੰ ਜਾ ਕੇ ਪੁੱਛ, ਉਹਨੇ ਮੈਨੂੰ ਚਾਟੇ ਲਾਇਆ, ਨਹੀਂ ਤੇ ਮੈਂ ਇਹੋ ਜਿਹਾ ਕੰਮ ਕਰਨ ਵਾਲੀ ਨਹੀਂ ਆ।
ਓਏ ਉਹਦੇ ਚੱਟੇ ਰੁੱਖ ਨਹੀਂ ਹਰੇ, ਤੂੰ ਉਹਦੇ ਚੱਟੇ ਚੜਿਆ ਕਰ। ਉਹ ਤਾਂ ਮੈਨੂੰ ਬੇਵਕੂਫ ਬਣਾਉਂਦੀ ਹੈ ਜਨਾਨੀ, ਉਹਦੀ ਲੈਣਾ ਖਬਰ ਚੰਗਾ।
ਹਾਏ ਹਾਏ ਰੱਬਾ, ਮੈਂ ਹੁਣ ਕੀ ਕਰੂੰਗੀ? ਕਿਹਨੂੰ ਕਹੂੰਗੀ ਬੂਹਾ ਖੋਲ? ਇੱਕ ਤੇ ਉਹ ਵੀ ਨਖੱਤੀ ਜਾ ਕੇ ਤੇ ਪੇਕੇ ਬੈਠੀ ਓ, ਉਹਨੂੰ ਵੀ ਨਹੀਂ ਆ ਵੀ ਬੰਦੇ ਦਾ ਕੰਮ ਬੰਦਾ ਘਰ ਨੂੰ ਮੁੜਿਆ ਹੋਵੇ, ਨਾ ਮੇਰੀ ਇੱਥੇ ਕੋਈ ਆਵਾਜ਼ ਸੁਣੇ ਨਾ ਹੋਰ। ਹਾਏ ਹਾਏ, ਕੀ ਕਰਾਂ ਮੈਂ ਹੁਣ? ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ। ਹਾਏ।
ਆ ਗਏ ਲੱਗਦਾ, ਮਿਲਿਆ ਹੀ ਨਹੀਂ ਹੋਣਾ ਮੁੰਡਾ, ਗਏ ਤੇ ਹੈਗੇ ਬੜੇ ਚਾਈਂ ਚਾਈਂ ਲੈਣ।
ਵੇਖ ਕੇ ਦੰਦ ਰਹਿ ਗਈ ਆ। ਆਇਆ ਮੁੰਡਾ ਕਿ ਨਹੀਂ? ਤੂੰ ਆਂਦੀ ਆਉਣਾ ਨਹੀਂ ਆ। ਤੂੰ ਮੇਰੀ ਗੱਲ ਸੁਣ ਲੈ, ਤੂੰ ਆਪਣੇ ਧੋਖੇ ਕਰਦੀ ਨਾ, ਇੱਕ ਦਿਨ ਇਹੋ ਜਿਹਾ ਪਛਤਾਏਂਗੀ, ਪਛਤਾਏ ਤੋਂ ਬਾਅਦ ਲੱਭਣਾ ਤੈਨੂੰ ਕੱਖ ਨਹੀਂ ਮੁੜ ਕੇ ਦੱਸਾਂ ਤੈਨੂੰ ਮੈਂ।
ਤੂੰ ਤਾਂ ਉਹਨੂੰ ਇਹਦੀ ਟੱਕਰ ਵੀ ਕਹਿ ਦਿੱਤਾ ਸੀ, ਮੁੰਡੇ ਨੂੰ ਗਾਂਹ ਪਿਛਾਂਹ ਰੱਖੀ, ਇਹਨੂੰ ਕੋਲ ਨਾ ਰੱਖੀ ਮੁੰਡੇ ਨੂੰ।
ਹਾਂ, ਕਿਹਾ ਸੀਗਾ ਵੀ ਇਹਨੂੰ ਗਾਂਹ ਪਛਾਂ ਕਰ ਦਿਓ। ਹੋਰ ਦੱਸੋ ਕੀ ਸੁਣਨਾ ਚਾਹੁੰਦੇ ਮੇਰੇ ਮੂੰਹੋਂ? ਮੇਰੀ ਸੁਣ ਲਓ ਗੱਲ, ਚਾਹੇ ਜੋ ਮਰਜ਼ੀ ਆ, ਅੱਜ ਤੁਸੀਂ ਉਹਨੂੰ ਲੈ ਵੀ ਆਏ ਨਾ, ਕਾਨੂੰਨੀ ਤੌਰ ਤੇ ਨਾ ਉਹਨਾਂ ਦਾ ਹੱਕ ਬਣਦਾ ਵਾ ਇਹਦੇ ਉੱਤੇ। ਜੇ ਉਹ ਮੰਨ ਲਓ ਅੱਜ ਨਹੀਂ ਨਾ ਭਲਕੇ ਉਹ ਕਾਨੂੰਨੀ ਕੇਸ ਕਰਕੇ ਇਹਨੂੰ ਲੈ ਕੇ ਜਾ ਵੀ ਸਕਦੇ ਈ ਓ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਓ, ਮਾਂ ਇਹਦੀ ਤੇ ਮੰਜੇ ਤੇ ਪਈ ਆ, ਉਹਨੂੰ ਸੁੱਧ ਬੁੱਧ ਹੈ ਨਹੀਂ ਆ, ਉਹਨੂੰ ਸਾਂਭੋਗੇ ਕਿ ਇਹਨੂੰ ਸਾਂਭੋਗੇ? ਮੈਨੂੰ ਇਹ ਦੱਸੋ ਨਾ, ਇਹਦੇ ਵਿੱਚ ਮਾੜਾ ਵੀ ਕੀ ਕਰਤਾ ਵਾ?
ਪਰਮ, ਜਿਹਦੇ ਚ ਤੂੰ ਚੰਗਾ ਵੀ ਕੀ ਕੀਤਾ? ਤੂੰ ਉਹਦਾ ਬੱਚਾ ਦੂਰ ਕਰ ਦਿੱਤਾ। ਜੇ ਉਹ ਮੰਜੇ ਤੇ ਪਈ ਆ, ਮੈਂ ਮਾਂ ਨੂੰ ਵੀ ਸਾਂਭ ਲੂੰ, ਪੁੱਤ ਨੂੰ ਵੀ ਆਪੇ ਸਾਂਭ ਲੂੰ। ਤੂੰ ਕਿਉਂ ਇਹ ਕੰਮ ਕੀਤਾ? ਜੇ ਤੇਰੇ ਬੱਚੇ ਜਰਾ ਕੁ ਸਕੂਲੋਂ ਨਹੀਂ ਨਾ ਆਉਂਦੇ 2 ਘੰਟੇ ਘੰਟਾ, ਤੇ ਤੂੰ ਉਸੇ ਵੇਲੇ ਫੋਨ ਕਰਦੀ, ਇੱਥੋਂ ਡੇਗ ਥੱਲਿਓਂ ਨਹੀਂ ਹਿਲਦੀ, ਹਾਏ ਮੇਰੇ ਬੱਚੇ ਆਏ ਨਹੀਂ, ਹਾਏ ਮੇਰੇ ਬੱਚੇ ਆਏ ਨਹੀਂ। ਤੇ ਮੈਨੂੰ ਪੁੱਛ ਕੇ ਵੇ ਜਿਹੜਾ ਤੂੰ ਦੂਰ ਕੀਤਾ ਵਾ ਮੇਰਾ ਬੱਚਾ।
ਉਹ ਮਾਤਾ, ਕਿੰਨਾ ਮੱਥਾ ਮਾਰਦੀ, ਇਹ ਤਾਂ ਬੇਵਕੂਫ ਜਨਾਨੀ, ਨਾਲੇ ਇਹਨੂੰ ਸਿੱਧੀ ਭਾਸ਼ਾ ਸਮਝ ਨਹੀਂ ਆਉਂਦੀ। ਇਹ ਜਿਹੜੀ ਤੂੰ ਗੱਲਾਂ ਵਾ ਨਾ, ਇਹਨੂੰ ਕਰਕੇ ਦੱਸਣੀਆਂ ਪੈਣੀਆਂ ਪ੍ਰੈਕਟੀਕਲ, ਫੇਰ ਸਮਝ ਆਉਣੀ ਆ। ਹੁਣ ਤੇਰੇ ਨਿਆਣੇ ਪਾਊ ਮੈਂ ਹੋਸਟਲ, ਤੂੰ ਮੈਨੂੰ ਤਰਸੇਂਗੀ, ਫੇਰ ਤੈਨੂੰ ਲੱਗੂ ਪਤਾ ਵੀ ਇੱਕ ਮਾਂ ਤੋਂ ਬੱਚਾ ਦੂਰ ਰਹਿ ਕੇ ਨਾ ਫੀਲਿੰਗ ਕੀ ਹੁੰਦੀ ਆ। ਇਹ ਧਿਆਨ ਰੱਖੀ, ਸਾਰਾ ਮੈਂ ਨਾ ਪ੍ਰੈਕਟੀਕਲ ਕਰੂੰਗਾ, ਇੱਕ ਕਿਤਾਬਾਂ ਹੀ ਲਿਆ, ਦੇਖੀ ਤੈਨੂੰ ਲੱਗਦਾ ਪਤਾ ਕਿ ਕੀ ਚੀਜ਼ਾਂ ਕੀ ਹੁੰਦੀਆਂ, ਟੈਨਸ਼ਨ ਕੀ ਚੀਜ਼ ਹੁੰਦੀ ਆ।
ਨਾ ਮੇਰੇ ਬੱਚੇ ਤੁਸੀਂ ਕਿਹੜੀ ਗੱਲੋਂ ਹੋਸਟਲ ਪਾਓਗੇ? ਮੇਰੇ ਨਾ ਹੱਥ ਪੈਰ ਚੱਲਦੇ ਆ, ਮੈਂ ਉਹਨਾਂ ਨੂੰ ਤਿਆਰ ਕਰਕੇ ਸਕੂਲੇ ਘਲਾ ਸਕਦੀ ਆ। ਮੈਂ ਇਹਦੀ ਮਾਂ ਵਾਂਗੂ ਬੋਝ ਨਹੀਂ ਬਣੀ ਜਿਹੜੀ ਦੂਜਿਆਂ ਤੇ ਵੀ ਬੋਝ ਤੇ ਆਪਣੇ ਘਰਦਿਆਂ ਤੇ ਵੀ ਬੋਝ।
ਹਾਂ ਹਾਂ, ਮੈਨੂੰ ਪਤਾ ਤੇਰੇ ਹੱਡ ਪੈਰ ਚੱਲਦੇ, ਤੇਰਾ ਦਿਮਾਗ ਬੜਾ ਚੱਲਦਾ ਵਾ। ਤਦੋਂ ਤੂੰ ਮੈਨੂੰ ਬੁੱਧੂ ਬਣਾਤਾ ਸੀ। ਮਾਤਾ ਨੇ ਮਗਰ ਲਾ ਲਿਆ ਮੈਨੂੰ ਗੱਲੀ ਗੱਲੀ ਵੀ ਕੁੜੀ ਦਾ ਇਲਾਜ ਨਾ ਕਰੀਏ ਤੇ ਨਾ ਪੈਸੇ ਲਾਈਏ। ਉਹ ਮੇਰਾ ਵੀ ਦਿਮਾਗ ਖਰਾਬ ਹੋ ਗਿਆ ਇਹਦੇ ਮਗਰ ਲੱਗ ਕੇ, ਮੈਂ ਭੈਣ ਦਾ ਇਲਾਜ ਨਹੀਂ ਕਰਾਉਣ ਡਿਆ ਪਿਆ। ਮੈਂ ਸੱਸ ਨੂੰ ਫੋਨ ਕੀਤਾ ਉਹਦੀ ਵੀ ਮੈਂ ਸਾਡੀ ਮਾਸੀ ਮਦਦ ਕਰੋ, 20 20 ਗੱਲਾਂ ਕੀਤੀਆਂ ਮੈਨੂੰ ਜਨਾਨੀ ਉਹਨੇ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਮਾਂ ਨੇ ਕਿਹੜੀ ਬੂਟੀ ਸੰਘਾਤੀ ਆ ਜਿਹੜਾ ਤੁਸੀਂ ਘੜੀ ਪਲ ਚੋਂ ਦੀ ਪਲਟ ਗਈ ਹੋ। ਜਨਾਨੀ ਦੀ ਤੇ ਤੁਸੀਂ ਕੋਈ ਗੱਲ ਹੀ ਨਹੀਂ ਕਰਦੇ, ਮੇਰੇ ਮਗਰ ਲੱਗ ਗਿਆ। ਮੇਰੇ ਮਗਰ ਤਾਂ ਤੁਸੀਂ ਉਦਣ ਦੇ ਨਹੀਂ ਲੱਗੇ ਜਿੱਦਣ ਦੀ ਮੈਂ ਇਸ ਘਰ 'ਚ ਵਿਆਹੀ ਆ ਗਈ ਆ। ਅੱਜ ਮੇਰੇ ਮਗਰ ਤੁਸੀਂ ਸਵਾਹ ਲੱਗਣਾ ਵਾ।
ਉਹ ਕਿਹੜਾ ਖਸਮ ਚਾਹੁੰਦਾ ਵੀ ਇਹ ਜਨਾਨੀ ਤੋਂ ਬਾਹਰ ਜਾਵੇ? ਜਾਂ ਦਿਮਾਗ ਹੀ ਉਲਟ ਵਾ, ਤੇ ਦਿਮਾਗ 'ਚ ਕਚਰਾ ਭਰਿਆ ਵਾ। ਜੇ ਸਵਾਦ ਦੀ ਗੱਲ ਹੋਵੇ ਨਾ ਤੇ ਬੰਦਾ ਮਗਰ ਲੱਗੇ, ਉਹਦਾ ਦਿਮਾਗ ਹੀ ਤੇਰਾ ਦਫਾ ਕਰੇ ਜਨਾਨੀ ਮੱਥੇ ਲੱਗਣਾ ਇਹਦੇ।
ਮਾਂ ਦਾ ਨੇ ਕਿ ਨਹੀਂ ਕੋਈ ਬੂਟੀ ਸੰਘਾਈ, ਬੂਟੀ ਤੂੰ ਹੀ ਸੰਘਾਤੀ, ਤੂੰ ਮਗਰ ਲਾ ਲਿਆ ਸੀ। ਮਾਂ ਦੇ ਅੱਖਾਂ ਤੋਂ ਵੀ ਤੂੰ ਦੂਰ ਕਰੀ ਜਾਨੀ ਸੀ ਤੇ ਭੈਣ ਦੀਆਂ ਅੱਖਾਂ ਤੋਂ ਵੀ ਦੂਰ ਕਰੀ ਜਾਨੀ ਸੀ ਭਰਾ ਨੂੰ ਉਹਦੇ ਨੂੰ।
ਇਹ ਮਾਤਾ, ਮੇਰੀ ਗੱਲ ਸੁਣ, ਕਿਹੜੀ ਬੈਂਕ ਭੰਨੀ ਤੇਰੇ ਮੁੰਡੇ ਨੇ? ਜੇ ਐਨੇ ਨੋਟ ਹੋਣ ਨਾ ਤੇ ਆ ਕੱਚੇ ਥਾਂ 'ਚ ਨਾ ਬੈਠੇ ਹੋਈਏ, ਇਹ ਵੀ ਕਿਤੇ ਚਿਪਸਾਂ ਪਈਆਂ ਹੋਣ। ਕਿੰਨੀ ਕਮਾਇਆ ਵਾ ਵਹਿ ਵਹਿ ਪੈਣ ਡਈ, ਮੈਨੂੰ ਵੀ ਦੱਸੋ ਨਾ। ਤੁਹਾਡੇ ਕੋਲ ਗੱਲਾਂ ਤੁਸੀਂ ਬੜੀ ਹਵਾ ਬੜੀ ਤੁਹਾਡੀ ਤਾਂ ਦੀ ਆ। ਮੈਂ ਤੇ ਤੁਹਾਡੇ ਨਾਲ ਟਾਈਮ ਪਾਸ ਕਰੀ ਜਾਂਦੀ ਆ ਨਾ, ਇੰਨਾ ਹੀ ਬਹੁਤ ਆ।
ਟਾਈਮ ਪਾਸ ਕਰਨ ਡਈ ਆ, ਕਿੱਧਰੋਂ ਮਾੜੀ ਲਿੱਸੀ ਆ? ਚੰਗਾ ਲੀੜਾ ਪਾਉਣੀ, ਚੰਗਾ ਖਾਣੀ ਹੰਢਾਉਣੀ ਆ, ਫੂਕਾਂ ਮਾਰਦੀ ਪਈ ਮਹੀਂ ਵਾਂਗੂ ਤੂੰ।
ਜੇ ਤੁਸੀਂ ਮੈਨੂੰ ਡੰਗਰਾਂ ਮੱਝਾਂ ਨਾਲ ਰਲਾ ਹੀ ਦਿੱਤਾ ਵਾ ਨਾ, ਤੇ ਫਿਰ ਮੇਰੀ ਵੀ ਸੁਣ ਲਓ। ਜਦੋਂ ਮੈਂ ਮੱਝ ਵਾਂਗੂ ਢੁੱਡ ਮਾਰੀ ਨਾ, ਤੇ ਸਾਰਾ ਟੱਬਰ ਖੂੰਜੇ ਲੱਗ ਜਾਣਾ ਵਾ, ਲੱਭਣਾ ਨਹੀਂ ਮੇਰੇ ਧੱਕੇ।
ਕੋਈ ਗੱਲ ਨਹੀਂ, ਤੂੰ ਢੁੱਡਾ ਮੰਨ ਜਾਂਦੀ ਨਾ, ਮੈਂ ਵੀ ਜੱਟ ਦਾ ਪੁੱਤ ਵਾਂ। ਜੇ ਢੁੱਡਾ ਮਾਰੇਂਗਾ, ਸਿੰਗ ਦੇ ਹੋਈ ਦਾਗੂਗੀ ਨਾ, ਨਾਨਕਾ ਤੱਕ ਯਾਦ ਰੱਖਣਗੇ ਵੀ ਸਿੰਘ ਦਾਗੇ ਖੇਨਾ। ਵੇਖੀ ਤੇ ਮੈਂ ਖੁਰਲੀ ਕਿੱਦਾਂ ਬੰਨਦਾ ਤੈਨੂੰ ਮੈਂ ਸਗਾਨ ਨੂੰ।
ਅੱਛਾ, ਬੰਨ ਦੇ ਤੁਸੀਂ, ਤੁਹਾਨੂੰ ਨਾ ਕੋਈ ਬੰਨਣ ਵਾਲਾ ਜੰਮਿਆ। ਮੇਰਾ ਵੀ ਪਿੱਛਾ ਹੈਗਾ ਵਾ, ਜਦੋਂ ਉਹਨਾਂ ਨੇ ਧੋਇਆ ਨਾ, ਫਿਰ ਪਤਾ ਲੱਗਣਾ ਵਾ।
ਉਹਦੇ ਬਾਅਦ ਚ ਵੇਖਾਂਗੇ ਨਾ।
ਖੁਰਲੀ ਨਾ ਕਿਆ ਬੰਨਣਾ ਵਾ, ਉਹ ਉੱਥੇ ਅੰਦਰ ਇਹਨੂੰ ਬੰਨਾਂਗੇ, ਕਿੱਲਾ ਠੋਕ ਕੇ ਤੇ ਗਿੱਟਾ ਬੰਨਾਂਗੇ। ਇਹ ਮਾਰੇ ਤੇ ਸਹੀ ਸਾਨੂੰ ਢੁੱਡਾ ਕਿੱਦਾਂ ਮਾਰਦੀ ਐ।
ਉਹ ਮਾਤਾ,
ਇਹ ਜ਼ਿਆਦੀਆਂ ਹੀ ਢੁੱਡਾ ਮਾਰਨ ਗਿੱਜ ਗਈ ਐ।
ਉਹ ਮਾਤਾ, ਤੂੰ ਛੱਡ ਦੇ ਗੱਲ। ਅਜੇ ਤੇ ਨਾ ਪੰਮੋ ਦੇ ਤੁਸੀਂ ਟ੍ਰੇਲਰ ਹੀ ਵੇਖਣ ਡਏ ਹੋ, ਹਕੀਕਤ ਨਹੀਂ ਵੇਖੀ। ਪੰਮੋ ਜਦੋਂ ਆਪਣੀ ਆਈ ਤੇ ਆ ਗਈ ਨਾ, ਫਿਰ ਤੁਸੀਂ ਨਾ ਰੋਂਦੇ ਨਹੀਂ ਲੱਭਣਾ। ਆ ਘੜੀ ਚੋਂ ਦੀ ਵੇਖ ਲਓ, ਤੁਹਾਨੂੰ ਧਾਣੇ ਮੀਣੇ ਪਾਤੇ ਆ, ਤੇ ਮੇਰੇ ਨਾਲ ਬਾਹਲਾ ਨਾ ਰੌਲਾ ਪਾਉਣ ਦੀ ਨਹੀਂ ਲੋੜ ਹੈਗੀ।
ਗੁਰਨਾਮ, ਇਹਨੂੰ ਇੰਨੀ ਢਿੱਲ ਨਾ ਦੇ, ਇਹਦਾ ਕੋ ਪੱਕਾ ਹੀ ਸੋਚ ਇਹਦਾ ਕੁਛ।
ਕੋਈ ਗੱਲ ਨਹੀਂ ਮਾਤਾ, ਮੈਂ ਸੋਚ ਲਿਆ ਵਾ। ਹੁਣ ਤਰਸੇਂਗੀ ਨਿਆਣੇ ਵੇਖਣੀ ਚੰਗਾ। ਹੁਣ ਪਾਉ ਨਿਆਣੇ ਦੋਵੇਂ ਹੋਸਟਲ, ਫੇਰ ਤੈਨੂੰ ਲੱਗੂਗਾ ਵੀ ਦੇਖ ਦੁੱਖ ਕੀ ਹੁੰਦਾ ਮਾਂ ਦਾ ਬੱਚਿਆਂ ਦੇ ਪ੍ਰਤੀ ਚੰਗਾ। ਫੇਰ ਤੈਨੂੰ ਲੱਗੂ ਪਤਾ ਵੀ ਜਨਾਨੀ ਜਨਾਨੀ ਦੀ ਦੁਸ਼ਮਣ ਕਿੱਦਾਂ ਬਣਦੀ ਆ।
ਅੱਛਾ, ਕਰ ਲਓ ਤੁਸੀਂ ਜੋ ਕਰਨਾ ਵਾ, ਮੈਂ ਨਹੀਂ ਐਡੀ ਟੈਨਸ਼ਨ ਲੈਂਦੀ, ਠੀਕ ਆ ਨਾ?
ਮੈਂ ਕਿਹਾ ਟੈਨਸ਼ਨ ਲਏਂਗੀ ਤੇ ਫੇਰ ਹੀ ਛੱਡੂ ਤੈਨੂੰ ਮੈਂ।
ਛੱਡ ਦਿਓ।
ਅੱਖਾਂ ਵੀ ਫੇਰ ਹੀ ਉੱਗਣੀਆਂ ਪਰਮਜੀਤ ਤੇਰੀਆਂ, ਓਨਾ ਚਿਰ ਨਹੀਂ ਉੱਗਣੀਆਂ।
ਹੱਦ ਹੋਈ ਜਨਾਨੀ ਇਹਦੀ, ਮੈਂ ਨਾ ਗੱਲਾਂ ਤਾਂ ਦੀਆਂ ਕਰਦੀ ਵੇਲਾ ਕਿੱਦਾਂ ਇਹ।
ਹਾਏ ਰੱਬਾ, ਆਂਦੇ ਮੇਰੀ ਧੀ ਨੂੰ ਹੋਸਟਲ ਪਾ ਦੇਣਾ ਵਾ। ਮੈਂ ਤੇ ਇਹ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦੀ। ਮੈਂ ਤੇ ਕਦੀ ਕਿਤੇ ਵਾਂਢੇ ਨਹੀਂ ਜਾਣ ਦਿੱਤੀ, ਤੇ ਹੋਸਟਲ ਮੈਂ ਕਿੱਦਾਂ ਪਾਉਂਗੀ? ਇਹ ਸਭ ਕਾਹੇ ਦੇ ਪਿੱਛੇ ਨਾ ਕਵਲ ਹੀ ਆ, ਇਹਦੇ ਪਿੱਛੇ ਕਵਲ ਦਾ ਹੀ ਹੱਥ ਵਾ। ਕਿਉਂ ਨਾ ਕਵਲ ਨੂੰ ਹੀ ਮਾਰ ਦਿੱਤਾ ਜਾਵੇ? ਅੱਧ ਮਰੀ ਤੇ ਉਹ ਹੈ ਹੀ ਆ। ਇੱਥੇ ਕਿਹੜਾ ਹੁਣ ਕਿਸੇ ਦਾ ਨਾਂ ਲੱਗਣਾ ਵਾ, ਸਾਹ ਹੀ ਚੱਲਣ ਡਏ ਆ, ਬਾਕੀ ਤੇ ਉਹਨੂੰ ਕੋਈ ਸੁੱਧ ਬੁੱਧ ਨਹੀਂ ਹੈਗੀ। ਮਾਤਾ ਵੇਖਾਂ ਕੀ ਕਰਨ ਡਈ ਬਾਹਰ ਭਲਾ।
ਪੁੱਤ, ਮੇਰਾ ਤੇ ਜੀ ਨਹੀਂ ਲੱਗਾ ਤੇਥੋਂ ਬਗੈਰ, ਤੇ ਤੇਰਾ ਜੀ ਲੱਗ ਗਿਆ ਮੈਥੋਂ ਬਗੈਰ?
ਨਹੀਂ ਨਾਨੀ ਜੀ, ਮੇਰਾ ਤੁਹਾਡੇ ਤੋਂ ਬਗੈਰ ਵੀ ਨਹੀਂ ਜੀ ਲੱਗਾ, ਨਾਲੇ ਮੰਮੇ ਤੋਂ ਵੀ ਬਗੈਰ ਨਹੀਂ ਜੀ ਲੱਗਾ ਸੀ।
ਹਾਂ, ਤੇ ਤੂੰ ਰੋਇਆ ਨਹੀਂ ਫਿਰ ਉੱਥੇ?
ਮੈਂ ਬਹੁਤ ਜ਼ਿਆਦਾ ਰੋਇਆ, ਪਰ ਮੈਨੂੰ ਦਾਦੀ ਜਿਹੜੀਆਂ ਸੀ ਨਾ ਚੀਜ਼ਾਂ ਬਹੁਤ ਜ਼ਿਆਦੀਆਂ ਦਿੰਦੇ ਰਹੇ, ਪਰ ਮੇਰਾ ਦਿਲ ਨਹੀਂ ਸੀ ਕਰਦਾ।
ਦਿਲ ਨਹੀਂ ਕਰਦਾ ਤੇਰਾ?
ਹੂੰ।
ਇੱਕ ਨਹੀਂ ਖਾਧੀ ਫਿਰ ਤੂੰ ਚੀਜ਼ੀ?
ਨਹੀਂ ਖਾਧੀ।
ਹਾਂ, ਤੇ ਤੈਨੂੰ ਫਿਰ ਬੈੱਡ ਥੱਲੇ ਕਿਉਂ ਵਾੜਿਆ ਸੀਗਾ ਦਾਦੀ ਨੇ?
ਦਾਦੀ ਆਂਦੀ ਸੀ ਕਿ ਜਿਹੜੇ ਫੜਨ ਵਾਲੇ ਭਾਈ ਆ ਨਾ, ਤੁਰੇ ਫਿਰਦੇ ਹੀ ਆ, ਤੂੰ ਇੱਥੇ ਲੁੱਕ ਜਾ। ਫਿਰ ਮੈਂ ਲੁੱਕ ਗਈ, ਨਾਲੇ ਮੈਂ ਡਰ ਗਈ ਸੀ ਬਹੁਤ ਜ਼ਿਆਦਾ।
ਤੇ ਤੂੰ ਕਿ ਡਰਿਆ ਪੁੱਤ? ਕਹਿ ਕੋਈ ਗੱਲ ਨਹੀਂ, ਮੈਂ ਨਹੀਂ ਬੈੱਡ ਥੱਲੇ ਵੜਨਾ, ਜਿਹੜਾ ਆਊਗਾ ਵੇਖੀ ਜਾਊਗੀ।
ਮੈਂ ਤਾਂ ਆਖਿਆ ਵੀ ਸੀ, ਪਰ ਦਾਦੀ ਕਹਿੰਦੀ ਇੱਥੇ ਲੁੱਕ ਜਾ, ਤੈਨੂੰ ਭਾਈ ਨੇ ਫੜ ਕੇ ਲੈ ਜਾਣਾ ਹੀ ਆ।
ਬਹੁਤ ਕਰ ਲਈ ਤੂੰ ਐਸ਼। ਜੇ ਮੈਂ ਤੈਨੂੰ ਖਤਮ ਨਾ ਨਾ ਕੀਤਾ ਤੇ ਮੈਨੂੰ ਪੰਮੋ ਕਿੰਨੇ ਆਖਣਾ ਵਾ? ਪਹਿਲਾਂ ਤੇਰਾ ਨੰਬਰ, ਫੇਰ ਤੇਰੇ ਮੁੰਡੇ ਦਾ ਨੰਬਰ। ਆਂਦੀ ਸੀਗੀ ਮੈਂ ਆਪਣੇ ਮੁੰਡੇ ਨੂੰ ਪੜ੍ਹਾ ਲਿਖਾ ਕੇ ਨਾ ਡੀਸੀ ਲਾਉਣਾ ਵਾ। ਜੇ ਉਹਨੂੰ ਮਿੱਟੀ 'ਚ ਨਾ ਨਾ ਰੋਲਤਾ ਤੇ ਮੈਨੂੰ ਪੰਮੋ ਕਿੰਨੇ ਆਖਣਾ ਵਾ? ਹੁਣੇ ਵੇਖੀ, ਤੇਰੇ ਆ ਜਿਹੜੇ ਸਾਹ ਵਾ ਨਾ, ਬਸ ਗਿਣਤੀ ਦੇ ਸਾਹ ਵਾ, ਤੇਰਾ ਬਣਦਾ ਕੀ ਆ।